ਸੱਚੀ ਨਾ ਕਹਿ ਦੇਣਾ ਭਾਜੀ ਕਿਤੇ।
ਦੇਖ, ਕਿਸੇ ਨੇ ਨਹੀਂ ਕਿਹਾ। ਉਹ ਡਰ ਗਿਆ ਵੀ ਤਿੰਨ ਚਾਰ ਨੇ ਕਹਿ ਦੇਣਾ ਵਿੱਚੋਂ। ਇਹ ਫੇਸਬੁੱਕ ਵਾਲੇ ਨੇ ਕਹਿ ਦਿੰਦੇ ਹੁੰਦੇ ਵਿੱਚੋਂ ਦੋ ਤਿੰਨ, ਇਹ ਕੀ ਕਰਦਾ ਯਾਰ, ਹਨਾ। ਤੇ ਇਹਨਾਂ ਨੂੰ ਹੁਣ ਲੌਂਗ ਲਾਚੀ ਬਾਰੇ ਕੀ ਕਵਾਂ ਮੈਂ, ਜਿੰਨੀ ਵਧੀਆ ਮਤਲਬ ਇਸ ਗਾਇਕਾ ਸਾਡੇ ਪੰਜਾਬ ਦੀ ਮੰਨਤ ਨੂਰ, ਉਨੀ ਵਧੀਆ ਪਰਫਾਰਮਰ ਇਸ ਫਿਲਮ ਦੇ ਵਿੱਚ ਬਣ ਕੇ ਸਾਹਮਣੇ ਆਈ ਹੈ। ਔਰ ਆਪਣੀ ਗਾਇਕੀ ਲਈ ਤੇ ਇਹਨਾਂ ਨੇ ਬਹੁਤ ਸੰਘਰਸ਼ ਕੀਤਾ ਅੱਗੇ ਤੱਕ ਆਉਣ ਲਈ, ਪਰ ਫਿਲਮ ਨੇ ਤਾਂ ਇੱਕੋ ਨਹੀਂ ਤੁਹਾਨੂੰ ਬਿਜ਼ੀ ਕਰ ਬਿਜ਼ੀ ਕਰ ਦੇਣਾ, ਠੀਕ ਹੈ ਨਾ? ਤੇ ਹੁਣ ਗਾਇਕੀ ਲਈ ਟਾਈਮ ਕੱਢਣਾ ਪੈਣਾ ਤੁਹਾਨੂੰ, ਕਿਉਂਕਿ ਮੇਨ ਤੁਸੀਂ ਹੁਣ ਐਕਟਰਸ ਬਣ ਜਾਣਾ। ਲਓ ਫਿਰ ਅਗਲੀ ਫਿਲਮ 'ਚ ਆਪਾਂ ਨਹੀਂ ਲੈਣਾ ਭਾਜੀ, ਮੈਂ ਕੋਈ ਗੱਲ ਆ, ਸਾਡੇ ਮੂੰਹ ਤੇ ਕਹੀ ਜਾਂਦੇ ਫਸਟ ਪ੍ਰਾਇੋਰਟੀ ਕੈਨਸਲ, ਉਹ ਲੈਣ ਲੱਗਾ ਸੀ ਅਗਲੀ ਫਿਲਮ 'ਚ।
ਨਹੀਂ ਨਹੀਂ ਨਹੀਂ, ਪਰ ਉਹ ਲੈ, ਮੈਂ ਮਿਸਿਸ ਪਟਵਾਰੀ ਬਣਾਇਆ ਤੁਹਾਨੂੰ ਇਸ ਫਿਲਮ 'ਚ, ਘੁੱਗੀ ਭਾਈ ਦੇ ਵਾਈਫ, ਤੇ ਤੁਸੀਂ ਦੱਸੋ ਆਪ ਪਟਵਾਰ ਬਣਾਇਆ।
ਔਰ ਬਹੁਤ ਅੱਛਾ ਇਹਨਾਂ ਨੇ ਪਰਫਾਰਮ ਕੀਤਾ। ਔਰ ਅੱਜ ਦੇ ਟਾਈਮ ਦੀ ਜੇ ਮੈਂ ਗੱਲ ਕਰਾਂ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਲੋਕ ਸਾਨੂੰ ਕਹਿੰਦੇ ਆ ਕਿ ਤੁਸੀਂ ਨਵੇਂ ਕਲਾਕਾਰ ਕਿਉਂ ਨਹੀਂ ਅੱਗੇ ਲੈ ਕੇ ਆਉਂਦੇ, ਉਹਨਾਂ ਨੂੰ ਕਦੋਂ ਮੌਕਾ ਮਿਲੇਗਾ? ਮੈਂ ਹਮੇਸ਼ਾ ਬੜੇ ਮਾਣ ਨਾਲ ਕਹਿੰਦਾ ਹੁੰਦਾ, ਇਹਨੂੰ ਆਹ ਮੁੰਡਾ ਸਾਡਾ ਅੱਗੇ ਖੜਾ ਦੀਦਾਰ ਗਿੱਲ, ਇਹਨੂੰ ਇਹਦਾ ਡੈਡੀ ਨਹੀਂ ਲੈ ਕੇ ਆਇਆ, ਇਹਦਾ ਚਾਚਾ ਨਹੀਂ ਲੈ ਕੇ ਆਇਆ, ਇਹਦਾ ਪਿਓ ਨਹੀਂ ਲੈ ਕੇ ਆਇਆ, ਤੇ ਸ- ਕੋਈ ਰੋਕ ਨਹੀਂ ਸਕਿਆ ਇਹਨੂੰ ਆਉਣ ਤੋਂ।
ਕੀ ਬਾਤ ਹੈ, ਕੀ ਬਾਤ।
ਮ- ਮੁੰਡਾ ਸਾਡਾ ਮੱਟੂ ਹੈ, ਇਹ ਹੈ, ਹੋਰ ਬੜੇ ਆਰਟਿਸਟ ਨੇ ਜਿਹਦੇ 'ਚ ਦਮਖਮ ਹੁੰਦਾ ਨਾ, ਉਹ ਆਪੇ ਆ ਜਾਂਦਾ, ਉਹ ਮਿੰਨਤ ਕਰਕੇ ਨਹੀਂ ਆਉਂਦਾ ਕਿਸੇ ਦੀ, ਤੇ ਨਾ ਕੋਈ ਉਹਨੂੰ ਫੜ ਕੇ ਲੈ ਕੇ ਆਉਂਦਾ।
ਬੜੇ
ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਉਮਰਾਂ ਸਟੇਜਾਂ ਤੇ ਲਾਈਆਂ ਤੇ ਤਾਂ ਇੱਥੇ ਖੜੇ ਨੇ। ਇਹ ਵੀ ਆਪਣੀ ਮੁੰਡਾ ਮਿਹਨਤ ਨਾਲ ਲੱਗਿਆ ਹੈ। ਦੇਖੋ, ਜੇ ਨਹੀਂ ਚੰਗਾ ਲੱਗਦਾ ਤਾਂ ਮੂੰਹ ਤੇ ਕਹਿ ਦਿਓ। ਦੇਖ, ਕਿਸੇ ਨੇ ਨਹੀਂ ਕਿਹਾ।
ਸੱਚੀ ਨਾ ਕਹਿ ਦੇਣਾ ਭਾਜੀ ਕਿਤੇ।
ਉਹ ਡਰ ਗਿਆ ਵੀ ਤਿੰਨ ਚਾਰ ਨੇ ਕਹਿ ਦੇਣਾ ਵਿੱਚੋਂ। ਇਹ ਫੇਸਬੁੱਕ ਵਾਲੇ ਨੇ ਕਹਿ ਦਿੰਦੇ ਹੁੰਦੇ ਵਿੱਚੋਂ ਦੋ ਤਿੰਨ, ਇਹ ਕੀ ਕਰਦਾ ਯਾਰ, ਹਨਾ।